ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕਣਕ ਦੀ ਚੁਕਾਈ ਨਾ ਹੋਣ ਉੱਤੇ ਇੰਸਪੈਕਟਰ ਨੂੰ ਘੇਰਿਆ ਗਿਆ। ਇਸ ਮੌਕੇ ਉੱਤੇ ਜਥੇਬੰਦੀ ਦੇ ਬਲਾਕ ਪ੍ਰਧਾਨ ਸੋਹਣ ਸਿੰਘ ਆਂਦੀ ਨੇ ਕਿਹਾ ਕਿ ਪਹਿਲਾਂ ਕਿਸਾਨਾਂ ਉੱਤੇ ਕੁਦਰਤ ਦੀ ਮਾਰ ਨਾਲ ਦਰਿਆ ਦਾ ਬੰਨ੍ਹ ਟੁੱਟ ਜਾਣ ਉੱਤੇ ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ ਨੇ। ਹੁਣ ਪੱਕੀ ਫਸਲ ਉੱਤੇ ਗੜੇਮਾਰੀ ਕਾਰਨ ਕਣਕ ਦੀ ਫਸਲ ਖਰਾਬ ਹੋ ਗਈ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਕਿਸਾਨਾਂ ਨੇ ਪਿਛਲੇ 4-5 ਦਿਨਾਂ ਤੋਂ ਫਸਲਾਂ ਮੰਡੀਆਂ ਦੇ ਵਿੱਚ ਵੇਚਣ ਦੇ ਲਈ ਲਿਆਂਦੀ ਹੋਈ ਸੀ, ਪਰ ਸਰਕਾਰ ਵੱਲੋਂ ਕਣਕ ਦੀ ਚੁਕਾਈ ਨਾ ਕੀਤੀ ਗਈ। ਸਿਫਾਰਸ਼ੀ ਲੋਕੀ ਅਤੇ ਇੰਸਪੈਕਟਰ ਦੇ ਕਹਿਣ ਉੱਤੇ ਉਹਨਾਂ ਦੇ ਨਜ਼ਦੀਕੀਆਂ ਦੀ ਕਣਕ ਦੀ ਖਰੀਦ ਕੀਤੀ ਜਾ ਰਹੀ ਹੈ। ਕਿਸਾਨ ਆਗੂਆਂ ਨੇ ਕਿਹਾ ਹੈ ਕਿ ਅਜਿਹਾ ਕਿਸਾਨਾਂ ਨਾਲ ਹੋ ਰਿਹਾ ਧੱਕਾ ਉਹਨਾਂ ਵੱਲੋਂ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਲਾਲਜੀਤ ਸਿੰਘ ਭੁੱਲਰ ਤੋਂ ਮੰਗ ਕੀਤੀ ਹੈ ਕਿ ਤੁਰੰਤ ਕਿਸਾਨ ਦੀਆਂ ਫਸਲਾਂ ਚੁੱਕੀਆਂ ਜਾਣ।
ਇਹ ਕੀ ਮਸਲਾ ਸਾਰਾ ਉਹ?
ਤੁਸੀਂ ਆਹ ਆੜ੍ਹਤੀ ਆਪਣੇ ਕੋਲ ਖਲੋਤਾ ਜੀ, ਇਹਨੂੰ ਪੁੱਛ ਲਓ ਕਿਸੇ ਦੀ ਇਹ ਸਿਫਾਰਸ਼ ਆਈ ਹੈ, ਦੱਸ ਦੇ, ਤੁਹਾਡੇ ਸਾਹਮਣੇ ਦੱਸੂਗਾ, ਕੈਮਰੇ ਤੇ ਦੱਸ ਦਿੰਦਾ ਜੀ। ਦੱਸੋ ਜੀ, ਕਿਹੜੀ ਢੇਰੀ ਜਿਹੜੀ ਮੈਂ ਕਹਿ ਕੇ
ਉਹ ਕਿਸਾਨ ਆਗੂਆਂ ਵੱਲੋਂ,
ਕਿਸਾਨਾਂ ਦਾ ਇਹ ਵੀ ਦੋਸ਼ ਆ ਕਿ ਇੱਥੇ ਬਾਰਦਾਨਾ ਨਹੀਂ ਪਹੁੰਚਣ ਦਿਆ, ਕੀ ਮਸਲਾ?
ਤੈਨੂੰ ਆਈ ਹੈ ਜੀ? ਬਾਰਦਾਨਾ ਦਾ ਟਰੱਕ ਭਰਿਆ ਖਲੋਤਾ ਜੀ। ਹੁਣ ਮੈਨੂੰ ਢੇਰੀਆਂ ਵੇਖਣ ਦਵੋਗੇ ਤਾਂ ਬਾਰਦਾਨਾ ਵੰਡ ਕੇ ਦਵਾਂਗੇ ਆਪਾਂ।
ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਵਾ ਕਿ ਉਹਨਾਂ ਕੋਲ ਔਨ ਰਿਕਾਰਡ ਰਿਕਾਰਡਿੰਗ we phone ਦੀ ਮੌਜੂਦ ਆ ਉਹਨਾਂ ਦੇ ਕੋਲ।
ਉਹਨਾਂ ਦਾ ਕਹਿਣਾ ਹੈ, ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜਾ
ਕਾਹਦੀ ਰਿਕਾਰਡਿੰਗ?
ਉਹ ਕਹਿੰਦੇ ਕਿ ਫੋਨ ਤੇ ਗੱਲ ਹੋਈ ਆ ਕਿ ਤੁਸੀਂ ਉਹਨਾਂ ਨੂੰ ਕਿਹਾ ਵਾ ਕਿ ਮੇਰੇ ਰਿਸ਼ਤੇਦਾਰਾਂ ਦੀ ਕਣਕ ਆ, ਉਹ ਤਲਾਈ ਆ ਮੈਂ।
ਕੋਈ ਗੱਲ ਨੀ, ਜਿਹੜੀ ਰਿਕਾਰਡਿੰਗ ਹੈਗੀ ਤੁਸੀਂ ਕੱਢ ਕੇ ਲਿਆ ਦਿਓ ਸਾਹਮਣੇ।
ਲਿਆਓ ਵੀਰ ਜੀ, ਦਿਖਾਓ ਰਿਕਾਰਡਿੰਗ ਕਿੱਥੇ ਆ, ਕਿੱਥੇ ਰਿੰਕੂ ਆ?
ਹਾਂ, ਤੇ ਜਿਹੜੀ ਰਿਕਾਰਡਿੰਗ ਹੈਗੀ ਕੱਢ ਕੇ ਲਿਆਓ। ਮੈਂ ਉਹਨਾਂ ਨੂੰ ਇਹ ਕਿਹਾ ਕਿ ਜੇ ਮੇਰੇ ਕਹਿਣ ਤੇ ਕੋਈ ਕਣਕ ਜੁਕੀ ਆ ਨਾ, ਮੈਂ ਇੱਥੇ ਆ ਜਾਣਾ, ਆਪਾਂ ਢੇਰੀ ਕਰਾ ਦਿੰਦੇ। ਹੁਣ ਉਹ ਆੜ੍ਹਤੀਆ ਦੱਸ ਦੇ, ਜੇ ਕਹਿੰਦਾ ਕਿ ਮੇਰੇ ਕਹਿਣ ਤੇ ਕੋਈ ਜੁਕੀ ਆ, ਆਪਾਂ ਢੇਰੀ ਕਰਾ ਦਿੰਦੇ ਜੀ।
ਵੇਖੋ ਜੀ, ਜਿਹੜੇ ਕਿਸਾਨ ਆ
ਅਸੀਂ ਭਾਜੀ ਢੇਰੀ ਨਹੀਂ ਕਰਾਉਂਦੇ ਸੀ, ਦੂਜਿਆਂ ਦੀ ਜੋਖੋ।
ਨਹੀਂ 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 ਸੋਹਣ ਸਿੰਘ ਜੀ, ਆਹ ਨਹੀਂ ਕੰਮ ਕਰਨਾ।
ਅਸੀਂ ਤੁਹਾਡੇ ਨਾਲ ਕੋਈ ਸਾਡੀ ਪਰਸਨ ਨਹੀਂ ਹੈਗੀ।
ਆਪਣੀ ਬੜੀ ਸੱਜਣਤਾਈ ਆ, ਆਪਾਂ ਬੜੇ ਚਿਰ ਤੋਂ ਜਾਣਦੇ ਆ ਇੱਕ ਦੂਜੇ ਨੂੰ,
ਇੱਥੇ ਰਿਕਾਰਡਿੰਗ ਕੱਢੋ।
ਮੈਂ ਤਾਂ ਤੁਹਾਨੂੰ ਸੱਦਣ
ਨਹੀਂ, ਰਿਕਾਰਡ ਕੋ ਫੋਟੋ
ਠੀਕ ਆ ਨਾ?
ਡਿਆ, ਮੈਂ ਤਾਂ ਬਹੁਤੀ ਬਹੁਤੀ
ਦੂਜੇ ਪਾਈ ਆ,
ਆਪਾਂ
ਕਹਿੰਦੇ ਵੀ ਇੱਥੇ ਆਓ, ਕੋਈ ਗੱਲ ਕਰੀਏ।
ਰੀਡ ਹੋ ਜਾਮ ਕੱਢੀ ਆ, ਕੋਈ ਨਹੀਂ ਲੈ ਆਉਂਗੇ ਬਾਅਦ
ਬੜੀ
ਤੁਸੀਂ ਤਾਂ ਐਂ ਕਹਿੰਦੇ ਸਾਨੂੰ ਛਾਪੇ ਲੱਗੇ ਇਤਨਾ ਵੀ ਨਾਲ ਅੜਨਾ ਚਾਹੀਏ, ਤਾਂ ਤੁਹਾਨੂੰ ਪਿਆਰ ਨਾਲ ਸੱਦਣ ਡਏ ਆ ਵੀ ਆ ਕੇ ਯਾਰ ਕੋਈ ਹੱਲ ਕੱਢੀਏ।
ਦੇ ਦੋ। ਅਸੀਂ ਤਾਂ ਤੁਹਾਨੂੰ ਉੱਥੋਂ ਥੱਲੇ ਮਾਂਡੇ ਉੱਥੇ ਖਲੋਤੇ, ਤੁਸੀਂ ਸਾਡੇ ਕੋਲ ਹੀ ਆਏ। ਅਸੀਂ 2 ਘੰਟੇ ਤੁਹਾਡੀ ਵੇਟ ਕਰਦੇ, ਤੁਸੀਂ ਇਹ ਸੋਚਦੇ ਕਿ ਕਿਸਾਨ ਵਿਹਲੇ ਹੀ ਆ।
ਚਲੋ ਉਹਦੇ ਵਿੱਚ ਉਹਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਹਣ ਸਿੰਘ ਜੀ, ਕਿਸਾਨ ਏਕਤਾ ਉਗਰਾਹਾਂ ਜਥੇਬੰਦੀ ਦਾ ਬਲਾਕ ਪ੍ਰਧਾਨ ਜੀ। ਬੜੀ ਦੁੱਖ ਵਾਲੀ ਗੱਲ ਆ ਕਿ ਜਿਹੜੇ ਸਾਨੂੰ ਪਹਿਲੀਆਂ ਸਰਕਾਰਾਂ ਰਾਹੀਂ ਮੱਤਾਂ ਦਿੰਦੇ ਹੁੰਦੇ ਵੀ ਤੇ ਰੁਪਈਆ ਦੇ 2 ਰੁਪਈਏ ਚੱਲਦੇ ਆ, ਤੇ ਇਹਨਾਂ ਗੱਲਾਂ ਤੋਂ ਆ ਕੇ ਸਰਕਾਰ ਦੀਆਂ ਭੰਡੀਆਂ ਕਰ ਕਰਕੇ ਤੇ ਵੋਟਾਂ ਲਈਆਂ ਵਾ। ਉਹੋ ਹੀ ਸਰਕਾਰ ਅੱਜ ਜੋ ਸਾਨੂੰ ਆੜ੍ਹਤੀਆਂ ਨੇ ਦੱਸਿਆ ਵਾ ਵੀ ਸਾਡੇ ਤੋਂ 2 ਦੀ ਬਜਾਏ ਕਿ 3 ਮੰਗਦੇ ਆ, ਮੁੱਕਰ ਜਾਣ ਆੜ੍ਹਤੀਏ ਵੱਖਰੀ ਗੱਲ ਆ। ਅਸੀਂ ਉਹਨਾਂ ਨੂੰ ਗੁਰਦੁਆਰੇ ਵੀ ਚੜਾਵਾਂਗੇ ਜਿਨ੍ਹਾਂ ਨੇ ਸਾਡੇ ਕੋਲ ਆਖਿਆ ਵਾ, ਪਰ ਚੱਕਰ ਇਹ ਆ ਵੀ ਲੈਣ ਉਹਨਾਂ ਨੂੰ ਸਾਰਾ ਕੁਝ ਕਰਨ, ਪਰ ਕਿਸਾਨਾਂ ਦੀ ਕਣਕ ਦਾ ਜੋਖਣ ਕੱਟਣੇ ਉਹਨਾਂ ਵੀ ਕਿਸਾਨਾਂ ਤੋਂ ਹੀ ਆ, ਕਿਸਾਨ ਥੱਲੇ ਲੱਗਾ ਵਾ। ਪਰ ਅਫਸੋਸ ਆ ਵੀ ਅੱਜ 21 ਤਰੀਕ ਹੋ ਗਈ ਹੈ ਤੇ ਪਹਿਲੀ ਤਰੀਕ ਦੀ ਪਰਚੇਜ ਚਾਲੂ ਆ। ਉੱਤੋਂ ਗੜਿਆਂ ਨੇ ਮਾਰ ਲਿਆ ਵਾ, ਗੜਿਆਂ ਨੇ ਕੱਖ ਨਹੀਂ ਛੱਡਿਆ, ਤੀਜਾ ਹਿੱਸਾ ਪੱਲੇ ਨਹੀਂ ਪੈਣਾ ਕਿਸਾਨ ਦੀ, ਫਾਹ ਲੈ ਲੱਗੇ ਅੱਗੇ ਮਰਨ ਡਏ ਆ। ਅਸੀਂ ਆਨੇ ਵੀ ਜੇ ਅਸੀਂ ਇਹਨਾਂ ਤੋਂ ਗੱਲਾਂ ਤੋਂ ਬੋਲਦੇ ਆ ਤਾਂ ਸਾਨੂੰ ਹੋਰ ਗੱਲਾਂ ਦੱਸਦੇ ਵੀ ਇਹ ਵਿਰੋਧੀ ਆ ਸਾਡੇ। ਅਸੀਂ ਵਿਰੋਧੀ ਨਹੀਂ ਗੇ ਆਪ ਵਾਲਿਆਂ ਦੇ, ਅਸੀਂ ਵੀ ਉਹਨਾਂ ਨੂੰ ਵੋਟਾਂ ਪਾਈਆਂ ਵਾ। ਪਰ ਮੈਂ ਨਾ ਵੀ ਆਹ ਕੁਛ ਹਾਲਤ ਤੇ ਕਰਨ, ਆ ਅੱਗਾ ਦੌੜ ਤੇ ਪਿੱਛਾ ਚੌੜ, ਕੀ ਬਣੂਗਾ? ਕਿਸ ਤਰ੍ਹਾਂ ਹੀ ਆਉਣਗੇ ਪਿੰਡਾਂ ਦੇ ਵਿੱਚ ਮੁੜ ਕੇ ਘੇਰੇ ਦੇ ਇਹਨਾਂ ਨੇ ਆਖਣਾ ਵੀ ਇਹ ਤਾਂ ਗਲਤ ਘੇਰਦੇ, ਇਹ ਤਾਂ ਜਿਹੜੀ ਇਹ ਸਿਆਸਤਬਾਜ਼ੀ ਕਰਦੇ ਆ। ਅਸੀਂ ਸਿਆਸਤਬਾਜ਼ੀ ਨਹੀਂ ਕਰਦੇ। ਅਸੀਂ ਇਹ ਦੱਸਣਾ ਚਾਹੁੰਦੇ ਮੌਕੇ ਦੀ ਸਰਕਾਰ ਨੂੰ, ਜੋ ਮਰਜ਼ੀ ਕਰੋ, ਇਹਨਾਂ ਕਿਸਾਨਾਂ ਨੂੰ ਵਿਹਲਿਆਂ ਕਰੋ। ਇਹ ਕਿਸਾਨ ਘਰੋਂ ਕੱਢੇ ਨਹੀਂ ਗਏ। ਪਿੱਛੇ ਵੀ ਇਹਨਾਂ ਨੇ ਜਾ ਕੇ ਤੂੜੀ ਤੰਦ ਬਣਾਉਣਾ ਵਾ। ਅੱਜ 10-10 ਦਿਨ ਹੋ ਗਏ ਮੰਡੀਆਂ ਦੇ ਵਿੱਚ ਬੈਠਿਆਂ ਨੂੰ। ਸਾਨੂੰ ਨਹੀਂ ਪਤਾ ਦਾ ਕੀ ਮੌਚਰ ਆਉਣ ਡਿਆ, ਕੀ ਨਹੀਂ ਮੌਚਰ ਆਉਣ ਡਿਆ, ਨਾ ਸਾਨੂੰ ਮਸ਼ੀਨ ਬਾਰੇ ਪਤਾ ਵਾ। ਅਸੀਂ ਤੇ ਜਦੋਂ ਇੱਥੇ ਆਏ ਆ, ਕਿਸਾਨ ਰੋਈ ਪਿੱਟੀ ਜਾਂਦੇ, ਬੁਰਾ ਹਾਲ ਤੇ ਮੰਦੀਆਂ ਰਾਤਾਂ ਵਾ। ਅਸੀਂ ਤਿੰਨ ਚਾਰ ਵਾਰਾਂ, ਚਲੋ ਸਾਡੇ ਨਾਲ ਪ੍ਰੇਮ ਵੀ ਇੰਸਪੈਕਟਰ ਦਾ ਸੀ, ਮੈਂ ਸੱਦਿਆ ਵੀ ਇੱਥੇ ਆਓ। ਮਾਰਕੀਟ ਕਮੇਟੀ ਵਾਲੇ ਜਿਹੜੇ ਆ ਸੈਕਟਰੀ, ਉਹਨੂੰ ਫੋਨ ਕੀਤਾ, ਉਹਨਾਂ ਮੈਂ ਤੁਹਾਡੇ ਕੋਲ ਘਲਾਉਣਾ, ਪਰ ਸਾਡੇ ਦਾਲੇ ਦਾਲੇ ਆਇਆ, ਇਹ ਸਾਡੇ ਨਾਲ ਇਹਨੇ ਗੱਲ ਨਹੀਂ ਕੀਤੀ। ਅਸੀਂ ਆ ਕੇ ਇੱਥੇ ਇਹਨਾਂ ਨਾਲ ਗੱਲ ਕੀਤੀ ਵੀ ਦੱਸ ਕੀ ਪ੍ਰੋਬਲਮ ਆ। ਉਹ ਆਪਣੀਆਂ ਪ੍ਰੋਬਲਮਾਂ ਦੱਸੀ ਜਾਂਦਾ। ਇੱਥੇ ਕੁਝ ਬੰਦਿਆਂ ਦਾ ਮੈਨੂੰ ਉਹ ਵੀ ਪਤਾ ਲੱਗਾ ਵੀ ਜਿਹੜੇ ਪੀਏ ਸਾਹਿਬ ਦਾ ਫੋਨ ਆ ਗਏ, ਉਹਨਾਂ ਦੀਆਂ ਬੋਰੀਆਂ ਉਹ ਵੇਖ ਲਓ ਚੱਕੇ ਲੱਗੇ ਪਏ ਜੋਗੀਆਂ ਵਾ। ਜੇ ਇਸ ਤਰ੍ਹਾਂ ਕੰਮ ਚੱਲਣਾ ਤੇ ਉਹਨਾਂ ਤੋਂ ਭੁੱਲਰ ਸਾਹਿਬ ਫਿਰ ਵੋਟਾਂ ਲੈ ਲੈਣ। ਆਹ ਲੋਕ ਨਹੀਂ ਪਾਉਣਗੇ ਵੋਟਾਂ ਇਹਨੂੰ। ਜੇ ਤਾਂ ਕੰਮ ਚਲਾਉਣਾ ਚੱਜ ਨਾਲ ਚਲਾਉਣ, ਨਹੀਂ ਤੇ ਅੱਜ ਕੱਲ੍ਹ ਹੁਣ ਸੀਜ਼ਨ ਦਾ ਕੰਮ ਆ, ਮੁੜ ਕੇ ਨਾ ਆਖਣ ਵੀ ਵਿਰੋਧ ਕਰਦੇ। ਵਿਰੋਧ ਅਸੀਂ ਫਿਰ ਕਰਾਂਗੇ। ਅਸੀਂ ਤਾਂ ਕੱਲ ਭਾਜਪਾ ਦਾ ਵੀ ਘੇਰਿਆ ਭਿੱਖੀਵਿੰਡ, ਜਿਹੜਾ ਸਾਡੇ ਕਿਸਾਨਾਂ ਦਾ ਗਲ ਘੁੱਟਦਾ, ਅਸੀਂ ਤੇ ਉਹਨਾਂ ਕਿਸਾਨਾਂ ਦੇ ਨਾਲ ਖੜੋਵਾਂਗੇ।
ਕਿੰਨੇ ਕੁ ਦਿਨ ਹੋ ਚੱਲੇ ਤੁਹਾਨੂੰ ਇੱਥੇ ਮੰਡੀ 'ਚ ਬੈਠਿਆਂ ਨੂੰ?
ਇੱਥੇ ਜੀ ਮੈਂ ਤਾਂ ਮੰਡੀ 'ਚ ਆਉਂਦਾ ਨਹੀਂ, ਮੈਂ ਨਹੀਂ ਆਖਦਾ ਕਿ ਮੇਰੀ ਕਣਕ ਚੋਖੇ, ਪਰ ਇਹਨਾਂ ਨੂੰ ਕੋਈ ਨੂੰ 10 ਦਿਨ ਹੋ ਗਏ, ਕਿਸੇ ਨੂੰ 5 ਦਿਨ ਹੋ ਗਏ ਆ।
ਕਈਆਂ ਨੂੰ 4 ਦਿਨ ਹੋ ਗਏ, ਕਈਆਂ ਨੂੰ 5 ਦਿਨ ਹੋ ਗਏ, 5 5 6 ਦਿਨ ਹੋ ਗਏ।
ਚਲੋ ਕਈਆਂ ਨੇ ਮੀਂਹਾਂ ਤੋਂ ਪਹਿਲਾਂ ਦੀਆਂ ਵੱਢੀਆਂ, ਹੁਣ ਵੀ ਬੈਠੇ ਆ।
ਕਈਆਂ ਨੂੰ 4 ਦਿਨ ਹੋ ਗਏ, ਕਈਆਂ ਨੂੰ 5 ਦਿਨ ਹੋ ਗਏ, ਕਈਆਂ ਨੂੰ 6 ਦਿਨ।
ਇਹ ਕੀ ਨਾਂ ਭਾਈ ਆਪਣਾ?
ਮੇਰਾ ਨਾਮ ਹਰਬੰਸ ਸਿੰਘ ਆ।
ਕਿੰਨੇ ਦਿਨ ਹੋ ਚੱਲੇ ਤੁਹਾਨੂੰ ਮੰਡੀ 'ਚ ਇੱਥੇ ਬੈਠੇ ਨੂੰ?
ਸਾਨੂੰ 4 ਦਿਨ ਹੋ ਗਏ ਅੱਜ।
ਤੇ ਇੱਥੇ ਲਾਈਟ ਦਾ ਬੰਦੋਬਸਤ ਹੈਗਾ ਕੋਈ?
ਲਾਈਟ ਦਾ ਹੈਗਾ।
ਪਾਣੀ ਦਾ?
ਪਾਣੀ ਦਾ ਨਹੀਂ ਹੈਗਾ।
ਤੇ ਕਣਕ ਤੁਹਾਡੀ ਜੋਗੀ ਕਿ ਨਹੀਂ?
ਨਾ, ਕਣਕ ਸਾਡੀ ਵੇਖੀ, ਅਸੀਂ ਤਾਂ ਮੰਗ ਕਰਦੇ ਸਾਡੀ ਕਣਕ ਚੋਖਾ ਅਸੀਂ ਤੂੜੀ ਬਣਾਉਣੀ ਆ।
ਕੀ ਮੰਗ ਕਰੋਗੇ ਹੁਣ?
ਅਸੀਂ ਬੈਠੇ ਰਮਾਨ ਨਾਲ ਇੱਥੇ ਧੱਕੇ ਖਾਣ, ਭੁੱਖੇ ਤੇ ਮੱਛਰ ਰਾਤ ਨੂੰ ਲੜਦਾ।